ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪਾਉ ਵਾਲੀ ਆਪਣੇ ਸਹੁਰੇ ਪਿੰਡ ਗੰਗਾ ਨਥਾਣਾ ਦੀ ਵੀਡੀਓ ਦਿਖਾਉਣਾ ਅੱਜ ਤੁਹਾਨੂੰ। ਇਹ ਮੇਰੇ ਖੜੇ ਨੇ ਸਾਲਾ ਸਾਹਿਬ ਤੇ ਮੇਰੇ ਬ੍ਰਦਰ ਆ ਗੁਰਵਿੰਦਰ ਸਿੰਘ ਸਰਪੰਚ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪਾਉ ਵਾਲੀ।
ਘਰ ਹੈ ਜੀ।
ਇਸ ਟਾਈਮ ਤੁਹਾਨੂੰ ਮੈਂ ਦਿਖਾਉਣਾ ਮੇਰੇ ਸਹੁਰੇ ਘਰ ਦੀ ਵੀਡੀਓ। ਇਹ ਮੇਰੇ ਸਾਲੇ ਦੇ ਜਵਾਕ ਬੈਠੇ ਆ, ਨਵਰਾਜ ਸਿੰਘ ਤੇ ਤਨਵੀਰ ਸਿੰਘ।
ਬੈਠਾ।
ਤੇ ਇੱਕ ਉਹ ਬੈਠਾ ਲੁਕ ਗਿਆ ਇਹ, ਆਂਹਦਾ ਮੈਂ ਤਾਂ ਵੀਡੀਓ 'ਚ ਆਉਂਦਾ ਹੀ ਫੁੱਫੜਾ। ਇੱਥੇ ਮੈਂ ਫੁੱਫੜ ਬਣ ਕੇ ਗਿਆ। ਤੁਹਾਨੂੰ ਸਭ ਤੋਂ ਵਧੀਆ ਗੱਲ ਦੱਸਾਂ, ਇਹ ਮੇਰਾ ਭਰਾ ਗੁਰਵਿੰਦਰ ਸਰਪੰਚ ਤੇ ਅਸੀਂ ਦੋਨੇ ਬੇਟੀ ਨੂੰ, ਸਾਡੀ ਬੇਟੀ ਆ ਆਪਦੇ ਨਾਨਕੇ ਆਈ ਹੋਈ ਸੀ ਅਵਰੀਨ, ਉਹਨੂੰ ਲੈਣ ਗਏ ਸੀ ਅਸੀਂ। ਇਹ ਮੇਰੇ ਸਹੁਰਾ ਪਿੰਡ ਹੈਗਾ ਜੀ, ਨਥਾਣੇ ਕੋਲ ਆ ਗੰਗਾ, ਜਿੱਥੇ ਮੇਲਾ ਲੱਗਦਾ ਰਵਾਣਿਆਂ ਦਾ, ਬਾਬਾ ਕਾਲੂ ਨਾਥ ਦਾ, ਉੱਥੇ ਆ ਜੀ।
ਕਿਵੇਂ?
ਤੇ ਮੇਰਾ ਸਾਲਾ ਖੜਾ ਆ, ਮੇਰਾ ਭਰਾ ਗੁਰਵਿੰਦਰ ਸਿੰਘ ਸਰਪੰਚ ਜੱਸੀ ਪਾਉ ਵਾਲੀ ਤੇ ਗੁਰਮੀਤ ਸਿੰਘ ਗੰਗਾ ਨਥਾਣਾ ਲੂਥਰ ਇਹਨਾਂ ਦਾ ਗੋਤ ਹੈ। ਤੇ ਇਹ ਲੰਮਾ ਘਰ ਰਹਿ ਜਾਂਦਾ ਇਹਨਾਂ ਦਾ, ਉਹ ਉੱਥੋਂ ਗੁਰਦੁਆਰੇ ਕੋਲੇ ਘਰ ਆ ਪਿੰਡ 'ਚ ਇਹਨਾਂ ਦਾ, ਮੈਂ ਤੁਹਾਨੂੰ ਇਹ ਵੀ ਦੱਸਾਂ। ਤੇ ਮੇਰੇ ਘਰ ਵਾਲੀ ਦੇ ਚਾਚੇ ਦਾ ਮੁੰਡਾ ਇੱਥੇ ਸਰਪੰਚ ਬਣਿਆ, ਦਰਸ਼ਨ ਸਿੰਘ ਲੂਧਰ, ਪ੍ਰਧਾਨ ਪ੍ਰਧਾਨ ਕਹਿੰਦੇ ਆ ਉਹਨੂੰ। ਤੇ ਆ ਮੇਰੇ ਸਾਲੇ ਦਾ ਬੱਚਾ ਨਵਰਾਜ।
ਇੱਧਰ ਜਾ ਓਏ।
ਹੈਂ? ਤੇ ਇਹ ਬੈਠਾ ਸੀਟ ਤੇ। ਤੇ ਆ ਮੇਰਾ ਭਰਾ ਤੁਰਿਆ ਆਉਂਦਾ ਗੁਰਵਿੰਦਰ, ਤੇ ਆ ਮੇਰਾ ਸਾਲਾ ਗੁਰਮੀਤ, ਆ ਮੇਰੀ ਬੇਟੀ ਅਵਰੀਨ ਕੌਰ ਤੇ ਮੇਰੀ ਸਾਸੂ ਮਾਂ ਮੂੰਹ ਢੱਕੀ ਬੈਠੀ ਸੀ। ਮਹਾਂ ਬੀਬੀ ਆ ਹੇਠਾਂ ਰੱਖ ਸੌਲ, ਮੂੰਹ ਤਾਂ ਦਿਸੇ ਨਾ। ਤੇ ਆਹ ਤਾਂ ਬ੍ਰਦਰ ਆਪਣਾ ਜਾਣਦਾ ਤੇ ਮੇਰਾ ਇੱਧਰ ਗੁਰਮੀਤ।
ਲੜਦੀ ਤਾਂ ਹੀ ਆ।
ਲੜਨ ਨੂੰ ਮੇਰੀ ਸਾਸੂ ਮਾਂ ਤੇ ਮੇਰੀ ਬੇਟੀ। ਅੱਜ ਮੇਰੀ ਬੇਟੀ ਕਈ ਦਿਨ ਗੰਗਾ ਰਹਿ ਕੇ ਆਈ ਹੈ ਨਾਨਕੀ। ਤੇ ਅੱਜ ਅਸੀਂ ਮੇਰੇ ਸਾਲੇ ਹਾਰ ਤੇ ਸਾਲੇ ਦਾ ਮੁੰਡਾ, ਮੁੰਡੇ ਬੱਚੇ ਅੱਜ ਸਾਡੇ ਨਾਲ ਜੱਸੀ ਪਾਉ ਵਾਲੀ ਆਏ ਆ। ਇਹ ਦੋ ਕੁ ਦਿਨ ਲਾਉਣਗੇ ਸਾਡੇ ਕੋਲੇ ਜੱਸੀ ਪਾਉ ਵਾਲੀ। ਤੇ ਅਸੀਂ ਹੁਣ ਜੱਸੀਓਂ ਰਵਾਨਾ ਹੋਣ ਲੱਗੇ ਆਂ। ਜੱਸੀ ਵੱਲ, ਸੱਚ, ਸੌਰੀ, ਜੱਸੀ ਵੱਲ ਰਵਾਨਾ ਹੋਣ ਲੱਗਿਆ ਗੰਗਾ ਤੋਂ। ਗੰਗਾ ਨਥਾਣਾ ਇਹ ਪਿੰਡ ਹੈ, ਗੰਗਾ ਨਥਾਣੇ ਕੋਲ ਗੰਗਾ ਰਹਿ ਜਾਂਦੀ ਹੈ। ਤੇ ਇਹ ਲੰਮਾ ਘਰ ਹੈ ਤੇ ਇਹ ਮੇਰੇ ਸਹੁਰਿਆਂ ਦਾ ਘਰ ਹੈ ਜਿਹੜਾ ਗੁਰਦੁਆਰੇ ਕੋਲ ਹੈ। ਤੇ ਮੇਰੀ ਸਾਸੂ ਮਾਂ ਤੇ ਮੇਰੇ ਸਹੁਰੇ ਦਾ ਨਾਂ ਸੀ ਹਰਬੰਸ ਸਿੰਘ ਫੌਜੀ, ਆਰਮੀ ਚੋਂ ਰਿਟਾਇਰ ਹੋਏ ਸੀ। ਤੇ ਹਰਬੰਸ ਸਿੰਘ ਲੂਧਰ ਗੋਤ ਆ। ਮੇਰੇ ਘਰ ਵਾਲੀ ਦਾ ਨਾਂ ਰੁਪਿੰਦਰ ਕੌਰ ਆ। ਇੱਥੇ ਉੱਥੇ ਉਹਨੂੰ ਪਿੰਡ 'ਚ ਚਰਨੋਂ ਚਰਨੋਂ ਕਹਿੰਦੇ ਆ। ਜਿਵੇਂ ਉਹ ਪਿੰਡ 'ਚ, ਗੰਗਾ ਪਿੰਡ 'ਚ ਚਰਨੋਂ ਚਰਨੋਂ ਕਹਿੰਦੇ ਆ। ਤੇ ਮੇਰੇ ਇਹ ਸਾਲੇ ਦਾ ਮੁੰਡਾ ਨਵਰਾਜ, ਇਹ ਆਪਦੇ ਨਾਨਕੀ ਆਇਆ ਸੀ ਚੌਕੇ, ਤੇ ਅੱਜ ਇਹ ਸਾਡੇ ਨਾਲ ਆਇਆ ਨਹੀਂ, ਇਹ ਵੱਡੇ ਸਾਲੇ ਦਾ ਮੁੰਡਾ।
ਨਵਰਾਜ ਤਾਂ ਹੋ ਬਹਿ ਗਿਆ।
ਇਹ ਉਸ ਕਰਕੇ ਸਾਡੇ ਨਾਲ ਨਹੀਂ ਆਇਆ ਵੀ ਮੈਂ ਕਟਿਆ ਸੀ। ਤੇ ਛੋਟੇ ਸਾਲੇ ਦੇ ਜਵਾਕ ਦੋਨੇ ਤਨਵੀਰ ਤੇ ਉਹ ਬਹਿ ਗਏ ਪਿੱਛੇ ਆ ਕੇ ਕਾਰ 'ਚ। ਹੁਣ ਤਾਂ ਮੈਂ ਵੀ ਦਿਸਣ ਲੱਗ ਗਿਆ ਨਾ। ਤੇ ਮੇਰੀ ਸਾਲੇਹਾਰ ਅਵਰੀਨ ਦੀ ਮਾਮੀ ਜੀ ਤੇ ਅਵਰੀਨ ਤੇ ਬੇਟਾ ਉਹਨਾਂ ਦਾ ਮੇਰੇ ਸਾਲੇ ਦਾ ਮਹਿਕ।